ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਤ ਦੇ, ਜਗ ਮੈਂ ਉਤਮ ਕਾਢੀਐ ਬਿਰਲੇ ਕੇਈ ਕੇ। ਹੇ ਨਾਨਕ, ਜਿਹਨੂੰ ਪ੍ਰਮਾਤਮਾ ਕਿਰਪਾ ਕਰਦਾ ਏ ਉਹਨੂੰ ਨਾਮ ਰੂਪੀ ਵਸਤੂ ਦੇ ਦਿੰਦਾ। ਵਸਤ ਦਾ ਅਰਥ ਹੈ ਵਸਤੂ, ਇਹ ਉਹਦਾ ਵਿਸ਼ੇਸ਼ਣ ਹੈ। ਚਲੋ ਹੁਣ ਇੱਕ ਦੋ ਪੰਕਤੀਆਂ ਹੋਰ ਕਰ ਲੈਂਦੇ ਹਾਂ। ਇਹ ਵਸਤ ਤਜੀ ਨਹਿ ਜਾਈ,
ਨਿਤ ਰੱਖੋ ਧਾਰੋ।
ਵੀ ਪੜ੍ਹਦੇ ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਾਇਓ, ਜਿਸ ਕਾ ਸਭ ਸੇ ਆਧਾਰੋ, ਜੇ ਕੋ ਖਾਵੈ ਤਿਸ ਕਾ ਹੋਏ ਇਹ ਵਸਤ
ਜੇ ਕੋ ਭੁੰਚੈ ਉਧਾਰੋ। ਤਜੀ ਨਹਿ ਜਾਈ।
ਕਿਹੜੀ ਵਸਤੂ ਹੈ? ਸਤ ਸੰਤੋਖ ਤੇ ਰੱਬ ਦੀ ਵਿਚਾਰ। ਕਹਿੰਦੇ ਇਹ ਵਸਤ ਤਜੀ ਨਹਿ ਜਾਈ। ਹੁਣ ਵਸਤ ਕਿਆ ਹੈ? ਇਸਤਰੀ ਲਿੰਗ। ਇਹਦੇ ਤੱਤੇ ਨੂੰ ਔਂਕੜ ਤਾਂ ਆਈ ਕਿਉਂਕਿ ਸੰਸਕ੍ਰਿਤ ਚ ਮੂਲ ਰੂਪ ਸ਼ਬਦ ਆਇਆ ਹੋਇਆ, ਇਹੀ ਦਾ ਵਿਸ਼ੇਸ਼ਣ, ਵਿਸ਼ੇਸ਼ਣ ਨੂੰ ਨਹੀਂ ਆਈ। ਤਾਂ ਸਤਿਗੁਰੂ ਕਹਿੰਦੇ ਇਹ ਵਸਤ ਤਜੀ ਨਹੀਂ ਜਾ ਸਕਦੀ, ਇਹਨੂੰ ਰੋਜ਼ ਆਪਣੇ ਹਿਰਦੇ ਧਾਰ ਕੇ ਰੱਖਿਓ। ਠੀਕ ਹੈ। ਸਗਲ ਸੰਤਨ ਪਹਿ ਵਸਤ ਇੱਕ ਮੰਗੋ। ਵਸਤ ਕਿਆ ਹੈ? ਇਸਤਰੀ ਲਿੰਗ ਸ਼ਬਦ। ਇੱਕ ਕਿਆ ਉਹਦਾ?
ਵਿਸ਼ੇਸ਼ਣ।
ਦੇਖੋ ਹੁਣ ਇਹ ਜਿਹੜਾ ਸੰਸਕ੍ਰਿਤ ਤੋਂ ਸਿੱਧਾ ਸ਼ਬਦ ਆਇਆ ਵਾ ਵਸਤ, ਇਹਨੂੰ ਔਂਕੜ ਆਣੀ ਹੀ ਆਣੀ ਹੈ, ਠੀਕ ਹੈ ਨਾ? ਪਰ ਇੱਕ ਉਹਦਾ ਵਿਸ਼ੇਸ਼ਣ ਹੈ, ਇੱਕ ਨੂੰ ਔਂਕੜ ਜਿੱਦਾਂ ਅਸੀਂ ਪਹਿਲਾਂ ਪੜ੍ਹਿਆ ਵੀ ਇਸਤਰੀ ਲਿੰਗ ਦੇ ਵਿਸ਼ੇਸ਼ਣ ਨੂੰ ਔਂਕੜ ਨਹੀਂ ਆਉਂਦੀ, ਪਰ ਇਹ ਸਿੱਧਾ ਵਸਤ ਜਿਹੜਾ ਇਸਤਰੀ ਲਿੰਗ ਸੰਸਕ੍ਰਿਤ ਭਾਸ਼ਾ ਚੋਂ ਆਣੇ ਕਰਕੇ ਮੂਲ ਰੂਪ ਜਿਹੜਾ ਇਹਦਾ ਸੰਸਕ੍ਰਿਤ ਹੈ, ਮੂਲ ਰੂਪ ਦੇ ਵਿੱਚ ਇਹ ਆਇਆ, ਇਹਦੇ ਤੱਤੇ ਨੂੰ ਔਂਕੜ ਜ਼ਰੂਰ ਆਈ ਪਰ ਵਿਸ਼ੇਸ਼ਣ ਨੂੰ ਨਹੀਂ ਆਈ।
ਨਹੀਂ ਆਈ।
ਹੁਣ ਇੱਕ ਪੰਕਤੀ ਹੋਰ ਹੈ।
ਸਮੁੰਦ ਬਿਰੋਲ ਸਰੀਰ ਹਮ ਦੇਖਿਆ, ਇੱਕ ਵਸਤ ਅਨੂਪ ਦਿਖਾਈ। ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਜਦੋਂ ਅਸੀਂ ਸਰੀਰ ਦੀ ਪੜਤਾਲ ਕੀਤੀ, ਨੂੰ ਮਥਿਆ, ਤੇ ਫਿਰ ਇੱਕ ਵਸਤ, ਇੱਕ ਕਿਆ ਹੈ? ਵਿਸ਼ੇਸ਼ਣ। ਵਸਤ ਉਹ ਸ਼ਬਦ ਹੈ ਜਿਹੜਾ ਸੰਸਕ੍ਰਿਤ ਵਿੱਚੋਂ ਆਇਆ ਹੋਇਆ, ਇਸਤਰੀਲਿੰਗ ਸ਼ਬਦ ਹੈ, ਪਰ ਸੰਸਕ੍ਰਿਤ ਦੇ ਮੂਲ ਰੂਪ ਵਿੱਚ ਆਣੇ ਕਰਕੇ ਤੱਤੇ ਨਾਲ ਔਂਕੜ ਲੱਗੀ ਹੋਈ ਹੈ। ਠੀਕ ਹੈ, ਤਾਂ ਇੱਕ ਨੂੰ ਔਂਕੜ ਨਹੀਂ ਆਵੇਗੀ। ਅਨੂਪ ਵਸਤੂ ਗੁਰੂ ਨੇ ਦਿਖਾ ਦਿੱਤੀ। ਠੀਕ ਹੈ, ਸੋ ਇਸ ਤਰੀਕੇ ਦੇ ਨਾਲ ਇਹ ਜਿਹੜੇ ਸਾਰੇ ਸ਼ਬਦ ਹੈ, ਇਹਨਾਂ ਦਾ ਖਿਆਲ ਰੱਖਣਾ ਵੀ ਜਿੱਥੇ ਕਿਤੇ ਇਹ ਸ਼ਬਦ ਆ ਜਾਣ, ਸਾਸ ਹੈ, ਜਿੰਦ ਹੈ, ਤੰਤ ਹੈ, ਭੇਣ ਹੈ, ਧਾਤ ਹੈ, ਵਸਤ ਹੈ, ਤੇ ਹੋਰ ਬਿੰਦ ਹੈ, ਰੇਣ ਹੈ, ਭੰਡ ਹੈ, ਤੇ ਫਿਰ ਅੰਸ਼, ਇਹ ਜਿੰਨੇ ਵੀ ਕਾਫ, ਹਿੰਗ, ਕਲਤ, ਇਹ ਜਿੰਨੇ ਵੀ ਸ਼ਬਦ ਹੈ, ਇਹ ਸਾਰੇ ਸੰਸਕ੍ਰਿਤ ਦੇ ਮੂਲ ਰੂਪ ਵਿੱਚ ਆਏ ਹੋਏ ਨੇ। ਇਹਨਾਂ ਦੀ ਔਂਕੜ ਆਵੇਗੀ ਹੀ ਆਵੇਗੀ। ਕਿਤੇ ਪੁਲਿੰਗ ਇੱਕ ਵਚਨ ਦਾ ਭੁਲੇਖਾ ਇਹਦਾ ਨਹੀਂ ਖਾਣਾ। ਇਹਦੀ ਪਛਾਣ ਉਦੋਂ ਹੋ ਜਾਣੀ ਜਦੋਂ ਤੁਸੀਂ ਵਿਸ਼ੇਸ਼ਣ ਦੇ ਨਾਲ ਔਂਕੜ ਨਹੀਂ ਦੇਖੋਗੇ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।